ਬੰਦਾ ਇਹ ਲੁੱਟਦੇ ਆ ਉੱਤੇ ਤਰ ਰਿਹਾ ਬਾਈ ਜੀ ਮਰਿਆ ਹੋਇਆ ਸੁੰਡ ਤੇ।
ਠੀਕ ਹੈ।
ਹਾਂ।
ਤੇ ਬਾਈ ਪਾਈ ਕਿਵੇਂ ਹੈ, ਮਾੜਾ ਜਿਹਾ ਐਂ ਦੱਸੋ ਮਤਲਬ ਆਪਣੇ ਕਿਸਾਨ। ਹਾਂ ਵੀ ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਣੇ ਇੱਕ ਕਿਸਾਨ ਦੇ ਖੇਤ ਪਹੁੰਚੇ ਆ। ਕਹਿੰਦਾ ਕਣਕ ਨੂੰ ਬਾਈ ਬਹੁਤ ਸੁੰਡ ਨੇ ਕਹਿਰ ਮਚਾ ਰੱਖਿਆ ਸੀ। ਇੱਕ ਬਾਈ ਨੂੰ ਹੱਲ ਲੱਭਿਆ, ਮਤਲਬ ਸੌਖਾ ਜਿਹਾ ਤਰੀਕਾ ਹੈ। ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਵੀ ਆਪਾਂ ਵੀ ਬਾਈ ਨੇ ਕੀ ਪਾਇਆ ਇਹਦੇ ਵਿੱਚ, ਵੀ ਸੁੰਡ ਦਾ ਮਤਲਬ ਤੁਹਾਨੂੰ ਮਰਿਆ ਵੀ ਦਿਖਾਵਾਂਗੇ। ਠੀਕ ਹੈ, ਪੂਰਾ ਕੰਟਰੋਲ ਕਰ ਲਿਆ ਬਾਈ। ਬਾਈ ਨਾਲ ਕਰਦੇ ਹਾਂ ਗੱਲ ਆਪਾਂ। ਬਾਈ ਸਤਿ ਸ੍ਰੀ ਅਕਾਲ।
ਹਾਂ ਬਾਈ ਸਤਿ ਸ੍ਰੀ ਅਕਾਲ ਬਾਈ। ਜੋ ਕਿ ਆਪਣੇ ਤੁਹਾਨੂੰ ਪਤਾ ਹੈਗਾ ਮਾਲਵੇ ਏਰੀਏ 'ਚ ਖਾਸ ਕਰ ਵੀ ਜਿਹੜਾ ਸੁੰਡ ਹੈਗਾ ਉਹਨੇ ਬਹੁਤ ਜ਼ਿਆਦਾ ਕਹਿਰ ਮਚਾ ਰੱਖਿਆ ਹੈਗਾ। ਇਹ ਜਿਵੇਂ ਸੁਪਰ ਸੀਡਰ ਨਾਲ ਕਣਕ ਬੀਜੀ ਹੈ, ਇਕੱਲੀ ਇਹ 'ਚ ਨਹੀਂ, ਜਿਨ੍ਹਾਂ ਨੇ ਵਾਹ ਕੇ ਕਣਕ ਬੀਜੀ ਹੈ ਜਾਂ ਜ਼ੀਰੋ ਡਰਿੱਲ ਨਾਲ ਮਤਲਬ ਕਰਚੇ ਨੂੰ ਅੱਗ ਲਾ ਕੇ ਸਿੱਧੀ ਬਿਜਾਈ ਕਹਿੰਦੇ ਜਿਹਨੂੰ ਆਪਾਂ, ਜਿਨ੍ਹਾਂ ਨੇ ਉਹ ਕਰੀ ਹੈ ਉਹਨਾਂ ਦੀ ਕਣਕ 'ਚ ਵੀ ਬਹੁਤ ਜ਼ਿਆਦਾ ਤਬਾਹੀ ਮਚਾਈ ਹੋਈ ਹੈਗੀ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਬਾਈ ਕਿ ਵੀ ਆਹ ਕਣਕ ਕਿੰਨੀ ਹਨਾ ਸੁੰਡ ਖਾ ਗਿਆ ਇਹਨੂੰ।
ਹਾਂ ਬਈ, ਬਹੁਤ
ਹਾਂ, ਤੇ ਹੁਣ ਤੁਹਾਨੂੰ ਅਸੀਂ ਦੱਸ ਦਿਆਂਗੇ ਇਹਦੇ ਵਿੱਚ ਅਸੀਂ ਦਵਾਈ ਪਾਈ ਦੀ ਕੱਲ ਇੱਕ, ਤੇ ਤੁਹਾਨੂੰ ਹੁਣ ਲਾਈਵ ਦਿਖਾਉਂਦੇ ਅਸੀਂ ਸੁੰਡ ਮਰਿਆ ਹੋਇਆ। ਤੇ ਮੈਂ ਤੁਹਾਨੂੰ ਪੌਦਾ ਪੱਟ ਦਾਂਗਾ ਬਾਈ ਉਰੋਂ ਕੋਈ ਵੀ, ਤੁਸੀਂ ਜਿਹੜਾ ਮਤਲਬ ਕਿ ਉਤੋਂ ਪੌਦੇ ਦੀ ਜਿਹੜੀ ਆ ਮੰਨ ਲਓ ਤੁਹਾਨੂੰ ਦਿਖਾ ਰਿਹਾ ਗਾ, ਜਿਵੇਂ ਆਹ ਟਾਹਣੀ ਹੈਗੀ, ਆਹ ਟਾਹਣੀ ਜਿਹੜੀ ਦੀ ਆ ਗਲੀ ਹੋਈ ਹੈਗੀ, ਮੰਨ ਲਓ ਕਿ ਉੱਤੋਂ ਪੀਲੀ ਹੋ ਰਹੀ ਹੈਗੀ, ਤੁਸੀਂ ਕੋਈ ਮਰਜ਼ੀ ਪੌਦਾ ਪੱਟ ਲਓ।
ਠੀਕ ਹੈ।
ਮੰਨ ਲਓ ਦਿਖਾਉਂਦੇ ਹੈਗੇ।
ਠੀਕ ਹੈ ਬਾਈ, ਦਿਖਾਓ।
ਤੇ ਐਂ ਕਰ ਬਾਈ ਮਾੜਾ ਜਿਹਾ ਨਾ ਇਹਨੂੰ ਜ਼ੂਮ ਕਰ ਲਈ ਹਨਾ।
ਠੀਕ ਹੈ।
ਮੰਨ ਲਓ ਆਪਾਂ ਆਹ ਸ਼ਾਖਾ ਲਿਆਏ ਪੱਟ ਕੇ।
ਠੀਕ ਹੈ।
ਕਣਕ ਦੇ ਵਿੱਚੋਂ ਲਿਆਏਂਗੇ।
ਜਾਣੀ ਕਿ ਆਪਾਂ ਨੂੰ ਮਰਿਆ ਦਿਖਾਈ ਦਊ।
ਹਾਂ ਹਾਂ, ਤੁਸੀਂ ਇਹਨੂੰ ਲੁੱਟਦੇ ਉਧੇੜਨੇ ਸਾਰੀ ਸ਼ਾਖਾ ਨੂੰ। ਹਾਂ, ਉਧੜ ਗਈ। ਆਹ ਸ਼ਾਖਾ ਆ ਗਈ, ਇਹਦੇ ਵਿੱਚ ਤੁਹਾਨੂੰ ਦਿਖਣ ਲੱਗ ਗਿਆ ਹੋਊਗਾ ਵੀਡੀਓ ਦੇ ਵਿੱਚ ਸੁੰਡ। ਤੇ ਆਪਾਂ ਇਹਨੂੰ ਥੋੜਾ ਜਿਹਾ ਹੋਰ ਕਲੀਅਰ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ। ਇਹ ਆਹ ਦੇਖੋ ਬਾਈ, ਆਹ ਪਿਆ ਮਰਿਆ, ਆਹ ਦੇਖੋ। ਆਪਾਂ ਸਾਈਡ ਤੇ ਵੀ ਤਾਰ ਲੈਂਦੇ ਹਾਂ। ਆਹ ਮਰਿਆ ਪਿਆ ਬਾਈ, ਜਾਨ ਨਹੀਂ ਹੈਗੀ ਇਹਦੇ ਵਿੱਚ। ਜੇ ਤੁਸੀਂ ਹੋਰ ਵੀ ਕਿਸੇ ਦੀ ਸ਼ਾਖ ਉਧੇੜੋਗੇ, ਮੰਨ ਲਓ ਆਹ ਬੂਟਾ ਪੱਟ ਕੇ ਲਿਆਏ ਆਪਾਂ।
ਜਾਣੀ ਕਿ ਸਾਰੀ, ਲਗਭਗ ਸਾਰੀ ਮਰ ਗਈ।
ਹਾਂ ਹਾਂ, ਮਤਲਬ ਕਿ ਆਪਾਂ ਇਹਦੀ ਸ਼ਾਖਾਂ ਦੇ ਵਿੱਚ ਦੇਖਣ ਜਿਹੜੀ ਇਹਦੇ ਉੱਤੇ ਟ੍ਰਾਇੰਗਲਸ ਨਿਕਲੀਆਂ ਹੋਈਆਂ ਨੇ, ਇੰਗਲਿਸ਼ ਕਹਿ ਦਿੰਦੇ ਆਪਾਂ ਇਹਨੂੰ।
ਠੀਕ ਹੈ।
ਹਾਂ, ਮੰਨ ਲਓ ਆਹ ਦੇਖੋ ਹੁਣ ਆਪਾਂ ਨੇ ਖਿੱਚ ਲਿਆ। ਇਹ ਇੱਧਰ ਆ ਗਿਆ, ਤੁਸੀਂ ਇਹਦੇ ਵਿੱਚ ਦੇਖੋ, ਇਹਦੇ ਵਿੱਚ ਸੁੰਡ ਬੈਠਿਆ ਹੋਊਗਾ ਮਰਿਆ ਹੋਇਆ। ਆਹ ਲੱਗ ਗਿਆ, ਆਹ ਲੱਗ ਗਿਆ। ਇਹਨੂੰ ਹੋਰ ਉਧੇੜਨੇ ਹੋਗੇ, ਜੇ ਆਪਾਂ ਜ਼ਿਆਦਾ ਦੱਬ ਦਾਂਗੇ ਫਿਰ ਇਹਦਾ ਜਮੀ ਕਿਤੇ ਐ ਨਾ ਕਹਿ ਦੇਣ ਵੀ ਤੁਸੀਂ ਹੁਣੇ ਮਾਰਿਆ।
ਠੀਕ ਹੈ।
ਇਹ ਬਾਈ ਆਪਣੀ ਦਵਾਈ ਦਾ ਕਮਾਲ ਆ, ਦੇਖੋ ਬਾਈ, ਆਹ ਪਿਆ ਸੁੱਤਾ।
ਠੀਕ ਹੈ ਬਾਈ, ਵੈਰੀ ਗੁੱਡ।
ਇਹ ਨਹੀਂ ਉੱਠਦਾ ਹੈਗਾ ਹੁਣ।
ਬਹੁਤ ਜਲਦੀ ਰਿਜ਼ਲਟ ਮਿਲਿਆ ਭਰਾਵੋ।
ਕਿਉਂਕਿ ਬਾਈ ਕਲੋਰੋ ਨਹੀਂ ਇਹ 'ਚ ਇੰਨੀ ਕੰਮ ਕਰ ਰਹੀ ਸੀ, ਹੋਰ ਵੀ ਜਿੰਨੇ ਬੂਟੇ ਦੇਖੋਗੇ ਹਾਂ, ਸਾਰਿਆਂ ਦੇ ਵਿੱਚ ਬਾਈ ਇਹ ਰੁੱਟ ਤੇ ਹੀ ਮਰਿਆ ਪਿਆ ਹੈਗਾ।
ਸਾਰਿਆਂ 'ਚ ਹੀ ਲੈ। ਠੀਕ ਹੈ।
ਜਿਹੜੀ ਉਹ ਦੇਖੋ ਬਗਲੇ ਕਿਵੇਂ ਚੁਗਣ ਲੱਗ ਰਹੇ ਨੇਗੇ।
ਹਾਂ।
ਕਿਉਂਕਿ ਇਹਨਾਂ ਦਾ ਵੀ ਭੋਜਨ ਪਾਣੀ ਹੈ ਹਨਾ।
ਸਹੀ ਗੱਲ ਹੈ।
ਵੀ ਇਹਨਾਂ ਨੂੰ ਦਿਨੇ ਚੁਗਣ ਦਿਓ, ਜਦੋਂ ਸ਼ਾਮ ਜੀ ਹੁੰਦੀ ਹੈਗੀ, ਮੰਨ ਲਓ ਸ਼ਾਮ ਨੂੰ 5 ਕੁ ਵੱਜਦੇ ਨੇਗੇ, ਇਹ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਬਾਈ ਕਰਾਟੇ ਦਵਾਈ ਪਾਣੀ ਹੈ 5%।
ਅੱਛਾ।
ਅੱਧਾ ਲੀਟਰ 1 ਕਿੱਲੇ ਦੀ ਡੋਜ਼ ਮਿੱਟੀ ਦੇ ਵਿੱਚ ਰਲਾ ਕੇ ਆਪਾਂ ਨੇ ਇਹਦਾ ਛਿੱਟਾ ਦੇਣਾ ਹੈਗਾ।
ਠੀਕ ਹੈ।
ਕਿਉਂਕਿ ਕਈ ਕਿਸਾਨ ਵੀਰ ਬੋਤਲ ਨਾਲ ਦੇ ਦਿੰਦੇ ਨੇ, ਉਹਦਾ ਇੰਨਾ ਰਿਜ਼ਲਟ ਨਹੀਂ ਮਿਲਦਾ ਹੈਗਾ। ਕਿਉਂਕਿ ਮਿੱਟੀ ਨਾਲ ਇੱਕ ਤਾਂ ਦੂਰ ਤੱਕ ਛਾਣਾ ਵਗ ਜੂ, ਇੱਕ ਪਾਣੀ ਵੀ ਸੌਖੀ ਹੈਗੀ।
ਤੇ ਸ਼ਾਮ ਨੂੰ ਪਾਈ ਦਾ ਇਹ ਫਾਇਦਾ ਹੈਗਾ ਬਾਈ, ਇੱਕ ਤਾਂ ਦਿਨ ਆ ਜਿਹੜੇ ਜਾਨਵਰ ਨੇ ਸ਼ਾਮ ਨੂੰ ਆਪੋ ਆਪਦੇ ਘੋਰਨੇ 'ਚ ਵਗ ਜਾਣਗੇ ਹਨਾ, ਆਲਣਿਆਂ 'ਚ ਇਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਣਾ।
ਠੀਕ ਹੈ। ਠੀਕ ਹੈ।
ਜਦੋਂ ਨੂੰ ਅਗਲੇ ਦਿਨ ਨੂੰ ਵਰਤਣਗੇ, ਉਦੋਂ ਨੂੰ ਇਹ ਮਰਿਆ ਹੋਇਆ ਹੋਊਗਾ, ਉਹ ਇਹਨਾਂ ਨੇ ਖਾਣਾ ਨਹੀਂ ਹੈਗਾ, ਕਿਉਂਕਿ ਇਹ ਜਿਉਂਦੇ ਸੁੰਡ ਨੂੰ ਜ਼ਿਆਦਾ ਖਾਂਦੇ ਨੇਗੇ।
ਠੀਕ ਹੈ।
ਹੁਣ ਆਹ ਦਿਨੇ ਦਿਨ ਇਹ ਚੁੱਕ ਲੈਣਗੇ ਤੇ ਮਤਲਬ ਕਿ ਵੀ ਸ਼ਾਮ ਨੂੰ ਨਹੀਂ, ਇਹ ਸ਼ਾਮ ਨੂੰ ਆਪਾਂ ਨੇ ਦਵਾਈ ਸ਼ਾਮ ਨੂੰ ਹੀ ਪਾਣੀ ਹੈ।
ਠੀਕ ਹੈ। ਅਕਸਰ ਆਪਾਂ ਨੇ ਜਾਣੀ ਕਿ ਆਪਾਂ ਉਹ ਪਾਈ ਹੈ, ਮਤਲਬ ਕਰਾਟੇ ਦਵਾਈ ਪਾਈ ਹੈ।
ਹਾਂ, ਕਰਾਟੇ ਬਾਈ, ਇੱਕ ਸਾਈਡ ਆਪਾਂ ਨੇ ਕਲੋਰੋ ਦਾ ਵੀ ਰਿਜ਼ਲਟ ਕੱਢਿਆ ਸੀਗਾ, ਉਹ 1.5 ਲੀਟਰ ਪਾਈ ਦੀ, ਨਾਲੇ ਤਾਂ ਉਹ ਮਹਿੰਗੀ ਪੈਂਦੀ ਹੈ ਜ਼ਿਆਦੇ, ਤੇ ਨਾਲੇ ਬਾਈ ਉਹਦਾ ਕੋਈ ਇੰਨਾ ਰਿਜ਼ਲਟ ਨਹੀਂ ਹੈਗਾ।
ਠੀਕ ਹੈ। ਠੀਕ ਹੈ।
ਕਦੇ ਤੁਹਾਨੂੰ ਦਿਖਾਵਾਂ ਇਹ ਕਣਕ ਆਪਾਂ ਕਲੋਰੋ ਵਾਲੀ ਵੀ, ਵੀ ਜਿਹੜੀ 'ਚ ਪਾਈ ਆਪਣੇ ਦੂਜੇ ਖੇਤ ਹੈਗੀ, ਤੇ ਉਹ 'ਚ ਸੁੰਡ ਐਂ ਫਿਰਦਾ ਹੈਗਾ ਤੁਰਿਆ।
ਠੀਕ ਹੈ। ਠੀਕ ਹੈ।
ਇਹਦੇ ਵਿੱਚ ਤਾਂ ਚਲੋ ਤੁਸੀਂ ਇਹ ਪਾਣੀ 'ਚ ਵੜਨ ਨੂੰ ਡਰਦੇ, ਮਤਲਬ ਕਿ ਤੁਸੀਂ ਥੋੜ੍ਹਾ ਜਿਹਾ ਖੇਚਲਾ ਨਹੀਂ ਕਰਦੇ ਹੈਗੇ।
ਹਾਂ,
ਜੇ ਅੰਦਰ ਵੜੋਗੇ ਤੁਹਾਨੂੰ ਅੰਦਰ ਇਹ ਲੋਟ ਤੇ ਉੱਤੇ ਤਰ ਰਿਹਾ ਬਾਈ ਜੀ ਮਰਿਆ ਹੋਇਆ ਸੁੰਡ ਇਹ।
ਠੀਕ ਹੈ।
ਹਾਂ।
ਤੇ ਬਾਈ ਪਾਈ ਕਿਵੇਂ ਹੈ, ਮਾੜਾ ਜਿਹਾ ਐਂ ਦੱਸੋ ਮਤਲਬ ਆਪਣੇ ਕਿਸਾਨ ਭਰਾਵਾਂ ਨੂੰ ਵੀ ਪਾਣ ਦਾ ਕੀ ਤਰੀਕਾ ਕਰਾਟੇ।
ਅੱਛਾ, ਹਾਂ, ਪਾਉਣ ਦਾ ਤਰੀਕਾ ਬਾਈ ਆ ਜਾਓ ਮੈਂ। ਹਾਂ ਬਾਈ ਦੇਖੋ, ਆਪਾਂ ਨੇ ਇਹ ਲੋਟ ਤੇ ਜਿਹੜੇ ਆਹ ਲੀਟਰ ਹੈਗਾ ਦਾ ਕਰਾਟੇ ਦਾ 5% ਆ, ਮਾਰ ਕੇ ਦਿਖਾ ਦਿਓ ਬਾਈ ਜ਼ਹਿਰ, ਕਿਉਂਕਿ ਕਈਆਂ ਨੂੰ ਨਾ ਮਤਲਬ ਕਿ ਜ਼ਹਿਰ ਦੇ ਨਾਮ ਤੋਂ ਜਾਣਦੇ ਨੇ ਇਹਨਾਂ ਨੂੰ।
ਹੂੰ। ਠੀਕ ਹੈ। ਹੂੰ ਹੂੰ ਹੂੰ। ਠੀਕ ਹੈ।
ਕਰਾਟੇ ਦਾ ਨਹੀਂ ਪਤਾ ਲੱਗਦਾ, ਆਪਣੀ ਮਾਲਵੇ ਦੀ ਭਾਸ਼ਾ ਹੈਗੀ, ਕਿਉਂਕਿ ਵੀਡੀਓ ਹੋਰ ਵੀ ਬਹੁਤ ਦੂਰ ਤੱਕ ਜਾਣੀ ਹੈ।
ਠੀਕ ਹੈ।
ਹਾਂਜੀ ਬਾਈ ਜੀ, ਇਹ 5% ਲੈਣੀ ਆ ਆਪਾਂ ਨੇ।
ਠੀਕ ਹੈ।
ਤੇ ਆਹ ਤਾਜ਼ਾ ਡੱਬਾ ਆਪਾਂ ਇਹਨੂੰ ਖੋਲ ਰਹੇ ਹਾਂਗੇ। ਇਹਨੂੰ ਮੈਂ ਪੱਟ ਕੇ, ਕਿਉਂਕਿ ਮੈਂ ਹੁਣ ਰਲਾਉਂਦਾ ਨਹੀਂ ਹੈਗਾ ਜੀ, ਮੈਂ ਤੁਹਾਨੂੰ ਆਪਣੇ ਇਹਦੇ ਵਿੱਚ ਪਾਣੀ ਪਾਇਆ ਹੋਇਆ ਹੈਗਾ ਵੀ ਡੈਮੋ ਕਰਨ ਨੂੰ ਦਿਖਾਉਣ ਖਾਤਰ, ਕਿਉਂਕਿ ਫਿਰ ਮੈਂ ਹਜੇ ਥੋੜ੍ਹਾ ਜਿਹਾ ਲੇਟ ਪਾਊਂਗਾ, ਤੁਸੀਂ ਪਹਿਲਾਂ ਆ ਗਏ ਵੀਡੀਓ ਬਣਾਉਣ।
ਹੂੰ। ਹੂੰ। ਠੀਕ ਹੈ।
ਮੈਂ ਤੁਹਾਨੂੰ ਰਲਾਉਣ ਦਾ ਤਰੀਕਾ ਦੱਸੂਗਾ। ਜਿਵੇਂ ਆਹ ਦਵਾਈ ਹੈਗੀ, ਆਪਾਂ ਖੋਲ੍ਹਣਾ ਇਹਨੂੰ, ਵੈਸੇ ਵਾਂਗੂ ਇਹਦੇ ਇਸ ਲੁੱਟ ਤੇ ਸੀਲ ਪੱਟਣੀ ਹੈਗੀ ਤੇ ਬਰੀਕ ਮਿੱਟੀ ਲੈਣੀ ਹੈਗੀ ਆਪਾਂ ਨੇ।
ਠੀਕ ਹੈ। ਠੀਕ ਹੈ। ਠੀਕ ਹੈ, ਪੂਰੀ ਹੈ ਬਰੀਕ।
ਹਾਂ, ਤੇ ਉਹਦੇ ਵਿੱਚ ਆਪਾਂ ਇਹਨੂੰ ਇਹ ਲੋਟ ਤੇ ਐਂ ਖੰਡਾ ਲੈਣਾ ਹੈਗਾ।
ਠੀਕ ਹੈ।
ਖੰਡਾ ਕੇ ਤੇ ਆਪਾਂ ਇਹਨੂੰ ਇਹ ਲੋਟ ਤੇ ਐਂ ਰਗੜ ਲੈਣਾ ਹੈਗਾ ਬਾਈ, ਆਲੇ ਦੁਆਲੇ ਹੌਲੀ ਹੌਲੀ ਇਹਨੂੰ ਮਰੋਲ ਕੇ, ਜਿੰਨੀ ਕੁ ਮਿੱਟੀ 'ਚ ਘੁਲ ਜੇ ਇਹ।
ਠੀਕ ਹੈ।
ਤੇ ਜੇ ਆਪਾਂ ਨੂੰ ਮਿੱਟੀ ਥੋੜ੍ਹੀ ਲੱਗਦੀ ਹੈ, ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਪਾਣੀ ਐਡ ਕਰ ਸਕਦੇ ਹਾਂ ਮਿੱਟੀ ਹੋਰ ਗਿੱਲੀ ਕਰਨ ਨੂੰ।
ਠੀਕ ਹੈ।
ਮੰਨ ਲਓ ਥੋੜ੍ਹੀ ਮਿੱਟੀ ਆਪਾਂ ਨੇ ਹੋਰ ਗਿੱਲੀ ਕਰਨੀ ਹੈਗੀ। ਤੇ ਬਾਈ ਇਹਨੂੰ ਰੇਹ ਵਾਲੇ ਝਲੂੰਗੇ 'ਚ ਪਾ ਕੇ ਨਾ ਖੰਡਿਆਓ, ਕਿਉਂਕਿ ਇਹ ਲੜਦੀ ਹੈ ਨਾ ਦਵਾਈ ਥੋੜ੍ਹੀ ਜਿਹੀ।
ਠੀਕ ਹੈ।
ਹਾਂ, ਜੇ ਹੋ ਸਕੇ ਤਾਂ ਪਹਿਲਾਂ ਤੁਸੀਂ ਇੱਕ ਗੋਲੀ ਆਉਂਦੀ ਹੈਗੀ ਸਿਟਰਾਜਿਨ ਦੀ, ਹਾਂ, ਅੱਧੀ ਗੋਲੀ ਲੈ ਲਓ, ਕੋਈ ਗੱਲ ਨਹੀਂ ਜਿਹੜੇ ਨੂੰ ਕੋਈ ਪ੍ਰੋਬਲਮ ਹੈ।
ਠੀਕ ਹੈ। ਠੀਕ ਹੈ।
ਉਂਝ ਵੈਸੇ ਕੋਈ ਚੱਕਰ ਵੀ ਨਹੀਂ ਹੈਗਾ, ਇੰਨੀ ਲੜਦੀ ਨਹੀਂ ਹੈਗੀ ਜਿਹੜੇ ਤਰੀਕੇ ਨਾਲ ਆਪਾਂ ਪਾਵਾਂਗੇ।
ਠੀਕ ਹੈ।
ਇਸ ਲੋਟ ਤੇ ਬਾਈ ਮਿਕਸ ਕਰਕੇ ਆਪਾਂ ਨੇ ਬਾਲਟੀ ਦੇ ਵਿੱਚ ਕਰਕੇ ਪਾਣੀ ਹੈਗੀ।
ਇਹ ਬਾਲਟੀ ਕਿਵੇਂ ਬਾਈ?
ਇਹ ਬਾਈ ਫਿਰ ਜੇ ਚਲੂੰਗੇ 'ਚ ਪਾਵਾਂਗੇ ਬਾਈ, ਉਰੇ ਲੱਗੀ ਜਾਊਗਾ ਨਾਲ ਨਾਲ, ਫਿਰ ਉੱਥੇ ਲੜੂਗੀ ਇਹ।
ਠੀਕ ਹੈ।
ਹਾਂ, ਬਾਲਟੀ ਦੇ ਵਿੱਚ ਆਪਾਂ ਇਹਨੂੰ ਇਸ ਲੋਟ ਤੇ ਐਂ ਪਾਉਣਾ ਹੈਗਾ, ਕਿਉਂਕਿ ਜੇ ਰੇਹ 'ਚ ਰਲਾ ਲੈਂਦੇ ਰੇਹ ਵੀ ਪਾਣੀ ਬਾਈ ਬਹੁਤ ਛੇਤੀ ਛੱਡ ਜਾਂਦੀ ਹੈ।
ਠੀਕ ਹੈ।
ਆਪਾਂ ਸਾਰੀ ਮਿੱਟੀ ਇਕੱਠੀ ਕਰਕੇ ਬਾਲਟੀ 'ਚ ਪਾ ਲੈਣੀ ਹੈ ਇਸ ਲੋਟ ਦੀ।
ਠੀਕ ਹੈ।
ਪਾ ਲਈ ਬਾਈ ਜੀ, ਕੇਰਾਂ ਬਾਲਟੀ 'ਚ ਆਪਾਂ ਨੇ ਹੋਰ ਹੱਥ ਮਾਰ ਲੈਣਾ ਹੈਗਾ।
ਠੀਕ ਹੈ।
ਫਿਰ ਬਾਈ ਕੁਛ ਨਹੀਂ ਕਰਨਾ, ਬਾਲਟੀ ਨੂੰ ਫੜੋ ਤੇ ਆਪਾਂ ਇਸ ਲੋਟ ਤੇ ਐਂ।
ਠੀਕ ਹੈ।
ਚਲੋ ਹੁਣ ਆਪਣੀ ਇੰਨੀ ਉਸਰੀ ਹੈ, ਜੇ ਆਪਾਂ ਢੋਲੀ ਨਾਲ ਕਰਾਂਗੇ ਤਾਂ ਵੀ ਨਹੀਂ ਕਲੀਅਰ ਹੋਣੀ ਬਾਈ, ਕਿਉਂਕਿ ਇਹਦੇ ਨਾਲ ਬਹੁਤ ਦੂਰ ਤੱਕ ਛਾਣਾ ਵਗ ਜੂਗਾ।
ਠੀਕ ਹੈ।
ਤੁਸੀਂ ਹੁਣ ਦੇਖੋਗੇ ਜਿਵੇਂ ਹੁਣ ਮੈਂ ਉਰੇ ਇਸ ਲੋਟ ਤੇ ਐਂ ਖੜ ਗਿਆ, ਉਰੇ ਖੜ ਕੇ ਪਹਿਲਾਂ ਆਪਾਂ ਇੱਧਰ ਮਾਰਿਆ, ਦੇਖੋ ਮਤਲਬ ਕਿ ਸੁਪਰ ਸੀਡਰ ਦੇ 4 ਤੋਂ 5-5 ਫੁੱਟ ਇੱਧਰ ਨੂੰ ਲੈ ਗਿਆ ਗੇੜੇ, ਤੇ ਇਸ ਲੋਟ ਤੇ ਹੀ ਆਪਾਂ ਇੱਧਰ ਨੂੰ ਮਾਰ ਦਾਂਗੇ।
ਠੀਕ ਹੈ। ਠੀਕ ਹੈ।
ਇੱਕ ਵਿਚਾਲ ਨੂੰ ਮਾਰ ਕੇ ਬਸ ਅੱਗੇ ਤੁਰ ਪਓ, ਇਸ ਲੋਟ ਤੇ ਸਾਰੀ ਦੇ ਵਿੱਚ ਤੁਹਾਡਾ ਗੇੜਾ ਵੱਜ ਜੂਗਾ।
ਠੀਕ ਹੈ।
ਐਂ ਜਾਈ ਚੱਲੋ ਬਾਈ।
ਸੌਖਾ ਤਰੀਕਾ ਬਾਈ ਜੀ, ਇਹ ਸੌਖਾ ਤਰੀਕਾ ਇਹ। ਇਹਨੂੰ ਖਾਣ ਨਾਲ ਤਾਂ ਤੁਹਾਡੇ ਉੱਤੇ ਨਹੀਂ ਪੈਂਦੀ, ਨਾਲੇ ਤੁਹਾਡੇ ਲੜਦੀ ਨਹੀਂ ਹੈਗੀ ਇਹ ਤੇ ਇਹ। ਹਾਂਜੀ ਹਾਂਜੀ।
ਲੈ ਕਿਸਾਨ ਭਰਾਵੋ, ਆਪਾਂ ਮਤਲਬ ਕਿ ਕਿਸੇ ਭਰਾ ਦੇ ਕਣਕ ਦੇ ਸੁੰਡ ਬਹੁਤ ਆ, ਬਹੁਤ ਵਧੀਆ ਰਿਜ਼ਲਟ ਹੈ ਜਾਣੀ ਕਿ।
ਮਿੱਟੀ ਦੇ ਵਿੱਚ ਰਲਾ ਕੇ ਬਾਈ ਜੀ ਸਭ ਤੋਂ ਸੌਖਾ ਤਰੀਕਾ ਇਹਦਾ।
ਠੀਕ ਹੈ, ਜਾਣੀ ਕਿ
ਹਾਂ, ਤੇ ਬਾਲਟੀ ਚੱਕ ਲਓ, ਬਾਲਟੀ ਨਾਲ ਤਾਂ ਚੱਕਣੀ ਸੌਖੀ ਹੈਗੀ ਆਪਾਂ ਨੂੰ, ਨਾਲੇ ਬੰਦਾ ਆਰਾਮ ਨਾਲ ਲੰਘ ਜਾਂਦਾ ਹੈਗਾ।
ਠੀਕ ਹੈ, ਪੂਰਾ ਰਿਜ਼ਲਟ ਮਿਲਦਾ ਜਾਣੀ ਕਿ।
ਹਾਂ, ਜੇ ਤੁਹਾਡੇ ਆਲੇ ਦੁਆਲੇ ਵੱਟਾਂ ਨੇ, ਇੱਕ ਗੇੜਾ ਪਹਿਲਾਂ ਵੱਟ ਉੱਤੇ ਖੜ ਕੇ ਲਾ ਦਿਓ, ਕਿਉਂਕਿ ਤੁਹਾਡਾ ਅੱਧ ਤੋਂ ਜ਼ਿਆਦਾ ਕਲੀਅਰ ਉਹੀ ਮਤਲਬ ਕਿ ਕਣਕ ਨੇ ਪਾਣੀ ਪੀ ਲਿਆ। ਕਣਕ ਦੇ ਵਿੱਚ ਪਾਣੀ ਸਾਰੀ 'ਚ ਖੜਾ ਹੋਇਆ ਹੋਣਾ ਚਾਹੀਦਾ।
ਫੁੱਲ ਜਾਣੀ ਕਿ।